ਜੀ ਗਾਇਸ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ। ਤੇ ਮੈਂ ਤੁਹਾਨੂੰ ਦਿਖਾਉਣਾ ਸੀ, ਕੁੱਟਣ ਲੱਗਿਆ ਮੈਂ ਨੂਣ। ਇਹ ਨੂਣ ਲਿਆ ਸੀਗਾ ਮੈਂ ਡਲੇ, ਇਹ ਮੈਂ ਕਿਹਾ ਵੀ ਮੈਂ ਆਪੇ ਕੁੱਟੂੰਗਾ। ਮੈਂ ਡਲੇ ਲਿਆ ਸੀ, ਕੁਛ ਤਾਂ ਮੈਂ ਅੱਧ ਤੋਂ ਵੱਧ ਤਾਂ ਕੁੱਟਤਾ। ਤੇ ਆਹ ਕਾਲਾ ਨੂਣ ਹੈ ਇਹਦੇ 'ਚ, ਤੇ ਆਹ ਦਿਖਾਉਣਾ ਤੁਹਾਨੂੰ ਮੈਂ। ਤੇ ਇਹ ਨਮਕ ਹੈਗਾ ਕਾਲਾ ਨਮਕ, ਇਹ ਸੇਂਧਾ ਨਮਕ ਜਿਹਨੂੰ ਕਹਿੰਦੇ ਨੇ ਉਹ ਹੈ। ਇਹ ਮੈਂ ਕੁੱਟਤਾ, ਇਹ ਤਾਂ ਕਾਫੀ ਪਾ ਲਿਫਾਫੇ 'ਚ ਪਾ ਕੇ ਰੱਖਤਾ ਮੈਂ। ਮੈਂ ਇਹਨੂੰ ਕੁੱਟਣ ਲੱਗਿਆ ਹੋਇਆ ਹੁਣ। ਕੁੱਟ ਕੇ ਹੁਣ ਇਹਨੂੰ ਆਪਾਂ ਕਰਦੇ ਹਾਂ, ਇਹਨੂੰ ਦੇਖਦੇ ਹਾਂ ਸੈੱਟ। ਦੇ ਡੇਰੇ ਬਲੋਸ਼ੀ, ਤੇ ਤੁਸੀਂ ਜੁੜੇ ਰਹੋ। ਸ਼ੁਰੂ ਕਰਦੇ ਹਾਂ ਬਲੌਗ ਆਪਾਂ। ਆਪਾਂ ਲੱਗਿਆ ਹੁਣ ਗੱਡੀ ਕੱਢ ਲਈ, ਹੁਣ ਆਪਾਂ ਗੱਡੀ ਕੱਢ ਕੇ ਫਿਰ ਆਪਾਂ ਚੱਲਦੇ ਹਾਂ ਬਾਬਾ ਜੀ ਦੇ ਡੇਰੇ। ਤੁਹਾਨੂੰ ਵੀ ਕਰਾਵਾਂਗੇ ਬਾਬਾ ਜੀ ਦੇ ਦਰਸ਼ਨ। ਤੇ ਮੈਨੂੰ ਲੱਗਦਾ ਵੀ ਦੋ ਤਿੰਨ ਹਫ਼ਤਿਆਂ ਤੋਂ ਬਾਬਾ ਜੀ ਦੇ ਦਰਸ਼ਨ ਨਹੀਂ, ਤੇ ਅੱਜ ਆਪਾਂ ਬਾਬਾ ਜੀ ਦੇ ਦਰਸ਼ਨ ਕਰਕੇ ਆਵਾਂਗੇ, ਨਾਲੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਬਾਬਾ ਵੀਰ ਰਮਦਾਸ ਜੀ ਦੇ। ਚੱਲਦੇ ਹਾਂ ਹੁਣ ਬਾਬਾ ਜੀ ਦੇ ਡੇਰੇ। ਤੁਸੀਂ ਸਾਡੇ ਵੀ ਹੁਣ ਪਿੰਡ ਕੱਲ੍ਹ ਨੂੰ ਸੰਗਤ ਨੇ ਜਾਣਾ ਹੈ ਰਾੜਾ ਸਾਹਿਬ ਗਨੀ ਪਿੰਡ ਆ ਉਧਰ ਪੈਲ ਏਰੀਏ 'ਚ, ਤੇ ਤੁਹਾਨੂੰ ਦੱਸਦਾ ਮੈਂ। ਸਾਡੇ ਵੀ ਪਿੰਡ ਦੀ ਸੰਗਤ, ਯਾਨੀ ਕਿ ਸਾਡੇ ਪਿੰਡ ਦਾ ਜਿਹੜਾ ਡੇਰਾ ਸਾਡੇ ਪਿੰਡ ਦਾ, ਉਹ ਪੈਲ ਏਰੀਏ 'ਚ, ਰਾੜਾ ਸਾਹਿਬ ਵਾਲੇ ਏਰੀਏ 'ਚ, ਯਾਨੀ ਕਿ ਮਲੌਦ ਤਹਿਸੀਲ ਪੈਂਦੀ ਹੈ, ਉਹ ਮਲੌਦ ਤਹਿਸੀਲ 'ਚ ਪਿੰਡ ਪੈਂਦਾ ਮਦਨੀਪੁਰ ਸਾਹਿਬ, ਮਦਨੀਪੁਰ ਪਿੰਡ ਪੈਂਦਾ, ਉੱਥੇ ਸਾਡੇ ਪਿੰਡ ਦਾ ਡੇਰਾ ਲੰਗਰ ਵਾਸਤੇ ਸਾਰਾ ਪਿੰਡ ਇਕੱਠਾ ਕਰੂਗਾ ਅੱਜ। ਹਾਂ ਸਿੱਧਾ, ਹਾਂ ਜਿਹੜਾ ਜਾਣੀ ਕਿ ਕਰਦਾ ਜੋ ਵਿਚਾਰ ਜਿੰਨਾ ਕੁ ਦੇ ਸਕਦਾ ਉਹ ਸਾਰਾ ਪਿੰਡ ਦੇ ਕੇ ਜਾਊਗਾ, ਹਰ ਘਰ ਦੇ ਕੇ ਜਾਊਗਾ, ਯਾਨੀ ਕਿ ਅਮੀਰ ਤੋਂ ਅਮੀਰ, ਗਰੀਬ ਤੋਂ ਗਰੀਬ, ਜਿੰਨਾ ਕੁ ਸਰਦਾ ਸਭ ਕੁਝ ਸਾਰੇ ਦੇ ਕੇ ਜਾਣਗੇ। ਜਿਹਨੂੰ ਆਟਾ, ਕਣਕ, ਸੌਰੀ ਕਣਕ ਨਹੀਂ, ਆਟਾ, ਚੀਨੀ, ਚਾਹ ਪੱਤੀ, ਦਾਲਾਂ, ਨਮਕ ਸਭ ਕੁਝ ਦੇ ਕੇ ਜਾਣਗੇ, ਦੇਸੀ ਘੀ, ਫਾਰਮ ਘੀ, ਸਭ ਕੁਝ ਦੇ ਕੇ ਜਾਣਗੇ। ਕਿਉਂਕਿ ਉੱਥੇ ਫਿਰ ਸੰਗਤ ਸਾਡੀ ਜਾਊਗੀ ਕੱਲ੍ਹ ਨੂੰ, ਕੱਲ੍ਹ ਨੂੰ ਜਾਊਗੀ ਦੁਪਹਿਰ ਤੋਂ ਬਾਅਦ, ਫਿਰ ਪਰਸੋਂ ਨੂੰ ਜਾਣੀ ਕਿ ਇੱਕ, ਹਾਂ, ਫਿਰ ਉੱਥੇ ਚੌਂਕੀ ਭਰਦੇ ਨੇ ਰਾਤ ਨੂੰ, ਫਿਰ ਉਹ ਤੋਂ ਅਗਲੇ ਦਿਨ ਫਿਰ ਉੱਥੇ ਭੋਗ ਪੈਂਦਾ, ਭੋਗ ਪੈਣ ਤੋਂ ਬਾਅਦ ਫਿਰ ਵਾਪਸ ਆਉਂਦੀ ਆ ਸੰਗਤ। ਯਾਨੀ ਕਿ ਉੱਥੇ ਵੀ ਵਧੀਆ ਪ੍ਰੋਗਰਾਮ ਹੁੰਦਾ, ਹਰ ਘਰ ਦਾ ਬੰਦਾ ਸਾਡੇ ਜਾਂਦਾ, ਹਰ ਘਰ ਦਾ, ਹਰ ਘਰ ਦਾ ਬੰਦਾ ਉੱਥੇ ਜਾਂਦਾ। ਤੇ ਕੋਈ ਨਹੀਂ, ਮੈਂ ਵੀ ਬਲੌਗ ਬਣਾਉਂਗਾ, ਕੱਲ੍ਹ ਨੂੰ ਜਾਊਂਗਾ, ਪਰ ਉੱਥੇ ਮੈਂ ਰਾਤ ਨਹੀਂ ਰਹਿ ਸਕਦਾ, ਰਾਤ ਭਵਜੋਤ ਤੋਂ ਨਹੀਂ ਰਹਿਣਗੇ ਉੱਥੇ, ਤੇ ਮੈਂ ਵਾਪਸ ਆ ਜਾਊਂਗਾ ਉਹਨਾਂ ਨੂੰ ਛੱਡ ਕੇ। ਤੇ ਤੁਹਾਨੂੰ ਵੀ ਦਿਖਾਊਂਗਾ ਡੇਰੇ ਦੇ ਦਰਸ਼ਨ ਉੱਥੇ ਕਰਾਊਂਗਾ ਮੈਂ, ਸਾਡੇ ਵਾਲੇ ਡੇਰੇ ਦੇ ਦਰਸ਼ਨ ਜ਼ਰੂਰ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਮੈਂ। ਹੁਣ ਆਪਾਂ ਬਾਬਾ ਜੀ ਦੇ ਡੇਰੇ ਚੱਲੀਏ, ਦਰਸ਼ਨ ਕਰਾਉਂਦੇ ਆ ਸਾਰਿਆਂ ਨੂੰ। ਬਾਈ ਬਾਬਾ ਜੀ ਨੇ ਹਾਂ, ਦੋ ਮੈਨੂੰ ਲੱਗਦਾ ਘੱਟੋ ਘੱਟ ਦੋ ਹਫ਼ਤੇ ਨਿਕਲ ਗਏ ਹੋਣੇ ਬਾਬਾ ਜੀ ਦੇ ਡੇਰੇ 'ਚ ਜਾ ਨਹੀਂ ਹੋਇਆ। ਵੀ ਬਾਬਾ ਜੀ ਦੇ ਡੇਰੇ 'ਚ ਜਿਹੜਾ ਵੀ ਸੱਚੇ ਮਨੋਂ ਜਾਂਦਾ ਬਾਈ, ਕਦੇ ਕੋਈ ਖਾਲੀ ਨਹੀਂ ਆਇਆ ਮੁੜ ਕੇ। ਬਾਕੀ ਮੈਂ ਤੁਹਾਨੂੰ ਡੇਰੇ 'ਚ ਜਾ ਕੇ ਦੱਸੂਗਾ, ਵੀਡੀਓ ਤੋਂ ਮੈਂ ਪਹਿਲਾਂ ਵੀ ਪਾਈ ਹੋਈ ਹੈ ਬਾਬਾ ਜੀ ਡੇਰੇ। ਅੱਜ ਮੈਂ ਤੁਹਾਨੂੰ ਬਾਬਾ ਜੀ ਦੇ ਇਤਿਹਾਸ ਵੀ ਦੱਸੂਗਾ ਉੱਥੇ ਜਾ ਕੇ ਤੁਹਾਨੂੰ, ਕਿਉਂਕਿ ਇਸ ਜਗ੍ਹਾ ਤੇ ਆ ਕਿਵੇਂ ਬਾਬਾ ਜੀ ਆਏ ਉਰੇ, ਕਿਵੇਂ ਆਏ ਤੇ ਕਿੰਨਾ ਚਿਰ ਉਰੇ ਰਹੇ, ਇਹ ਤੋਂ ਪਹਿਲਾਂ ਕਿੱਥੇ ਤੇ ਬਾਬਾ ਜੀ, ਸਾਰਾ ਕੁਝ ਦੱਸੂਗਾ ਤੁਹਾਨੂੰ ਉੱਥੇ ਜਾ ਕੇ।
ਨਾ ਕੀ ਗੱਲ?
ਰਾਸ਼ਨ ਇਕੱਠਾ ਹੋ ਰਿਹਾ ਅੱਜ ਆਪਣੇ ਪਿੰਡ?
ਕਿਸੇ ਨੇ ਮੈਂ ਤਾਂ ਫੋਨ ਮੈਂ ਕੱਲ ਮੀਤ ਨੂੰ ਕਿਹਾ
ਕੱਲ ਨੂੰ ਕਿੰਨੇ ਵਜੇ ਜਾਣਾ?
ਪਤਾ ਨਹੀਂ ਮੈਨੂੰ।
ਹਲੇ ਰਾਸ਼ਨ ਦੇ ਕੇ ਨਹੀਂ ਆਏ ਤੁਸੀਂ?
ਨਾ ਯਾਰ।
ਅੱਛਾ,
ਮੈਨੂੰ ਫੋਨ ਹੀ ਨਹੀਂ ਕਰਿਆ।
ਇਹ ਵੀ ਚਾਚਾ ਜੀ ਨੇ ਸਾਡੇ ਪਿੰਡ ਤੋਂ, ਇਹ ਵੀ ਪੁੱਛਦੇ ਨੇ ਵੀ ਰਾਸ਼ਨ ਇਕੱਠਾ ਕਰਨ ਲੱਗੇ ਪਿੰਡ ਦੇ ਕਿ ਨਹੀਂ। ਇਹ ਕਹਿੰਦੇ ਇਹ ਖੇਤਾਂ 'ਚ ਰਹਿੰਦੇ ਨੇ, ਇਹਨਾਂ ਨੂੰ ਤਾਂ ਨਹੀਂ ਪਤਾ। ਕਰਨ ਲੱਗੇ ਰਾਸ਼ਨ ਇਕੱਠਾ?
ਮੈਂ ਕੱਲ ਮੀਤ ਨੂੰ ਕਿਹਾ।
ਜਾ ਕੇ ਦਿਆਓ ਹੋਰ ਹੁਣ, ਦਿਆਓ ਦਿਆਓ। ਇਹ ਖੇਤਾਂ 'ਚ ਰਹਿੰਦੇ ਨੇ, ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਇਹਨਾਂ ਨੂੰ ਐ ਵੀ ਉੱਦਣ ਜਿ- ਜਿਸ ਦਿਨ ਜਾਣਾ ਹੁੰਦਾ ਉਦਣ ਇਕੱਠਾ ਕਰਦੇ ਨੇ, ਅਹ ਉਸੇ ਦਿਨ ਸਵੇਰ ਤੋਂ ਇਕੱਠਾ ਕਰਦੇ ਹੁੰਦੇ ਨੇ। ਅੱਗੇ ਵੀ ਦੁਪਹਿਰ ਤੋਂ ਬਾਅਦ ਫਿਰ ਆਪਣਾ ਇਕੱਠਾ ਕਰਕੇ ਲੈ ਜਾਂਦੇ ਨੇ। ਹੁਣ ਇਸ ਵਾਰ ਉਹਨਾਂ ਨੇ ਕੀ ਕਰਿਆ, ਅਹ ਇੱਕ ਦਿਨ ਪਹਿਲਾਂ ਇਕੱਠਾ ਕਰਨ ਲੱਗੇ। ਠੀਕ ਆ, ਚਲੋ ਵਧੀਆ ਗੱਲ ਆ, ਇੱਕ ਦਿਨ ਪਹਿਲਾਂ ਇਕੱਠਾ ਕਰ ਲਿਆ। ਕੋਈ ਪ੍ਰੋਗਰਾਮ ਆ ਇੱਥੇ ਬਈ ਮੈਨੂੰ ਲੱਗਦਾ। ਕੋਈ ਪ੍ਰੋਗਰਾਮ ਕਰਦੇ, ਕੋਈ ਪ੍ਰੋਗਰਾਮ ਹੋਣਾ ਉਰੇ ਪਿੰਡ ਦਾ, ਮੈਨੂੰ ਲੱਗਦਾ ਵੀ ਮੰਦਰ ਵਾਲੇ ਨੇ, ਇਹ ਮੰਦਰ ਵਾਲੇ ਪ੍ਰੋਗਰਾਮ ਕਰ ਰਹੇ ਨੇ, ਯਾਨੀ ਕਿ ਜਿਵੇਂ ਨਗਰ ਕੀਰਤਨ ਕੱਢਦੇ ਆਪਾਂ ਐਵੇਂ ਆ। ਲੋਕ ਦੇਖਣ ਵਾਸਤੇ ਖੜੇ ਨੇ ਮੱਥਾ ਟੇਕਣ ਨੂੰ। ਲਓ ਜੀ, ਬਾਬਾ ਜੀ ਦੇ ਡੇਰਾ ਪਹੁੰਚਣ ਵਾਲੇ ਆਪਾਂ। ਬਾ- ਬਾਬਾ ਜੀ ਦਾ ਸਾਹਮਣੇ ਡੇਰਾ ਹੈ, ਇਹ ਬਸ ਤੁਹਾਨੂੰ ਦਿਖਾਉਣਾ ਮੈਂ। ਅੱਜ ਮੈਂ ਤੁਹਾਨੂੰ ਸਾਰੀ ਗੱਲ ਦੱਸੂਗਾ ਬਾਬਾ ਜੀ ਦੇ ਡੇਰੇ, ਬਾਬਾ ਜੀ ਉਰੇ ਕਿੱਦਾਂ ਆਏ, ਕਿਵੇਂ ਆਏ, ਇਹ ਤੋਂ ਬਾਅਦ ਅਹ ਇਹ ਤੋਂ ਪਹਿਲਾਂ ਕਿੱਥੇ ਸੀਗੇ। ਤਿੰਨ ਸੌ ਇੱਕੀ ਸਾਲ ਦੀ ਉਮਰ ਭੋਗ ਕੇ ਗਏ ਨੇ ਬਾਬਾ ਜੀ। ਤਿੰਨ ਸੌ ਇੱਕੀ ਸਾਲ ਦੀ ਉਮਰ ਦੇ ਵਿੱਚ ਅਹ ਸਰੀਰ ਛੱਡਿਆ ਬਾਬਾ ਜੀ ਨੇ, ਤਿੰਨ ਸੌ ਇੱਕੀ ਸਾਲ ਦੀ ਉਮਰ ਭੋਗ ਕੇ ਗਏ ਨੇ। ਸਾਹਮਣੇ ਆ ਗਿਆ ਬਾਬਾ ਜੀ ਦਾ ਡੇਰਾ। ਇੱਕ ਇੱਥੇ ਬਾਰਾਂ ਮਹੀਨੇ ਉਰੇ ਮਿਸਤਰੀ ਲੱਗਿਆ ਹੀ ਰਹਿੰਦਾ, ਉਰੇ ਕੰਮ ਚੱਲਦਾ ਹੀ ਰਹਿੰਦਾ ਬਾਬਾ ਜੀ ਦੇ ਡੇਰੇ। ਲਓ ਜੀ, ਧੰਨ ਹੋ ਬਾਬਾ ਬੀਰਮਦਾਸ ਜੀ। ਜਿਹੜੇ ਬਾਬਾ ਬੀਰਮਦਾਸ ਜੀ ਨੇ, ਇਹਨਾਂ ਦਾ ਪਿੰਡ ਸੀਗਾ ਲਖਨੌਰ, ਜ਼ਿਲ੍ਹਾ ਅੰਬਾਲਾ, ਲਖਨੌਰ ਸਾਹਿਬ, ਜ਼ਿਲ੍ਹਾ ਅੰਬਾਲਾ। ਅਹ ਮਾਤਾ ਗੁਜਰੀ ਦੇ ਚਚੇਰੇ ਭਰਾ ਸੀਗੇ ਬਾਬਾ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਮਾਮਾ ਜੀ ਸੀਗੇ। ਹੁਣ ਆਓ ਆਪਾਂ ਬਾਬਾ ਜੀ ਦੇ ਡੇਰੇ ਅੰਦਰ ਚੱਲਦੇ ਹਾਂ।
ਬਾਬਾ ਵੀਰਮਦਾਸ ਜੀ, ਧੰਨ ਧੰਨ ਬਾਬਾ ਵੀਰਮਦਾਸ ਜੀ। ਬਾਬਾ ਵੀਰਮਦਾਸ ਜੀ ਦੇ ਕਰੋ ਦਰਸ਼ਨ। ਬਾਬਾ ਵੀਰਮਦਾਸ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹੋਏ ਹੋਏ ਸੀ ਬਾਬਾ ਜੀ ਨੂੰ, ਇਹ ਰਹਿੰਦੀ ਦੁਨੀਆ ਤੱਕ ਦੁਨੀਆ ਦਾ ਭਲਾ ਕਰਨਗੇ ਬਾਬਾ ਜੀ। ਜੈ ਹੋ ਬਾਬਿਆਂ ਦੀ। ਬਾਬਾ ਰਾਮ ਜੀ ਦਾਸ ਜੀ, ਉਹ ਬਾਬਾ ਜੀ ਕਿਰਪਾ ਕਰੋ। ਬਾਬਾ ਨਿਰਮਲ ਦਾਸ ਜੀ, ਬਾਬਾ ਜੀ ਕਿਰਪਾ ਕਰਿਓ। ਬਾਬਾ ਜੀ ਇਹਨੇ ਮਾਈ ਜੂਣੀ ਦਾਸ ਜੀ। ਬਾਬਾ ਜੀ ਅਹ, ਸਭ ਤੋਂ ਪਹਿਲਾਂ ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਜਗ੍ਹਾ ਪਹਿਲਾਂ ਰੋਪੜ, ਉੱਥੇ ਬਾਬਾ ਜੀ ਬੈਠੇ ਸੀਗੇ। ਫਿਰ ਉਹ ਤੋਂ ਬਾਅਦ ਬਹੁਤ ਦੇਰ ਉੱਥੇ ਭਗਤੀ ਕਰੀ ਬਾਬਾ ਜੀ ਨੇ। ਬਾਬਾ ਜੀ ਫਿਰ ਰੋਪੜ ਤੋਂ ਕਈ ਸਾਲ ਉੱਥੇ ਤਪੱਸਿਆ ਕਰੀ ਬਾਬਾ ਜੀ ਨੇ। ਫਿਰ ਉਹ ਤੋਂ ਬਾਅਦ ਅਹ, ਹਜ਼ੂਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਬਾਬਾ ਜੀ ਨੂੰ ਬੁਲਾਇਆ। ਉੱਥੇ ਫਿਰ ਗੋਦਾਵਰੀ ਨਦੀ ਦੇ ਕੰਢੇ ਤੇ ਬਾਬਾ ਜੀ ਨੂੰ ਬਚਨ, ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕਰੇ ਸੀਗੇ ਵੀ ਰਹਿੰਦੀ ਦੁਨੀਆ ਤੱਕ ਤੁਸੀਂ ਦੁਨੀਆ ਦਾ ਭਲਾ ਕਰੋਗੇ, ਵੀ ਹੁਣ ਤੁਸੀਂ ਪੰਜਾਬ ਜਾਓ। ਫਿਰ ਬਾਬਾ ਜੀ ਇਸ ਜਗ੍ਹਾ ਤੇ ਆ ਆ ਕੇ ਬੈਠੇ ਸੀਗੇ। ਬਾਬਾ ਜੀ ਦੇਖ ਲਓ ਹੁਣ ਤੁਸੀਂ, ਜਿਹੜਾ ਇੱਥੇ ਆਉਂਦਾ ਬਾਈ ਸੱਚੇ ਮਨੋਂ ਆਉਂਦਾ, ਝੋਲੀਆਂ ਭਰ ਕੇ ਹੀ ਲੈ ਕੇ ਜਾਂਦੇ ਨੇ ਇੱਥੇ ਹੁਣ ਦੁਨੀਆ ਬਾਈ ਬਹੁਤ। ਇਹ ਬਾਬਾ ਜੀ ਦਾ ਧੂਣਾ ਹੈ। ਆ ਦੇਖੋ, ਇਹ ਬਾਬਾ ਬੀਰਮਦਾਸ ਜੀ ਨੇ ਤੇ ਉਹ ਮਾਈ ਜੂਣੀ ਦਾਸ ਜੀ। ਇਹ ਸਾਨੀਪੁਰ ਤੋਂ, ਸਾਨੀਪੁਰ ਪਿੰਡ ਸੀਗਾ ਮਾਤਾ ਜੀ ਦਾ। ਮਾਤਾ ਜੀ ਪ੍ਰਸ਼ਾਦਿਆਂ ਦੀ ਸੇਵਾ ਮਾਤਾ ਜੀ ਮਾਤਾ ਨੇ ਕੀਤੀ ਆ ਵਿਚਾਰੀ ਨੇ ਬਾਬਾ ਜੀ ਦੇ, ਜਿੰਨਾ ਚਿਰ ਬਾਬਾ ਜੀ ਉਰੇ ਅ, ਰਹੇ ਨੇ। ਬਾਬਾ ਜੀ ਬਹੁਤ ਸੇਵਾ ਕਰੀ ਆ ਮਾਤਾ ਜੀ ਨੇ।
ਹਰਾ ਭਰਾ ਪੂਰਾ ਤੁਹਾਨੂੰ ਦਿਖਾਉਣਾ ਮੈਂ। ਕਿਰਪਾ ਕਰਿਓ ਬਾਬਾ ਜੀ, ਤੰਦਰੁਸਤੀਆਂ ਬਖਸ਼ੋ, ਸੰਗ ਸਾਈ ਰਹੇ। ਤੇ ਤੁਸੀਂ ਦੇਖੋ ਪਿੱਛੇ ਦੇਖ ਰਹੇ ਹੋਵੋਗੇ ਸਾਰੇ ਸਾਰੇ ਦੇਖੋ ਕਿੰਨੇ ਦਰਖਤ ਲੱਗੇ ਹੋਏ ਨੇ, ਸਾਰੇ ਵਧੀਆ ਐਨ। ਲੰਗਰ ਹਾਲ ਦਿਖਾਉਣਾ ਹੁਣ ਤੁਹਾਨੂੰ। ਪੂਰਾ ਪੰਜਾਬ ਚੋਂ, ਹਰਿਆਣੇ ਚੋਂ, ਪਤਾ ਨਹੀਂ ਉੱਤਰ ਪ੍ਰਦੇਸ਼, ਉੱਤਰਾਖੰਡ ਚੋਂ ਸੰਗਤ ਬੜੀ ਦੂਰ ਦੂਰ ਤੋਂ ਸੰਗਤ ਆਉਂਦੀ ਹੈ ਉਰੇ। ਅੱਛਾ ਜੀ, ਤੁਹਾਨੂੰ ਦਿਖਾ, ਇਹ ਸਾਹਮਣੇ ਲੰਗਰ ਹਾਲ ਹੈ। ਦੇਖੋ ਲੰਗਰ ਹਾਲ, ਇਹ ਸਾਰਾ ਲੰਗਰ ਹਾਲ ਹੈ। ਜਦੋਂ ਬਾਬਾ ਜੀ ਦੇ ਭੰਡਾਰਾ ਹੁੰਦਾ ਉਰੇ ਜਾਂ ਸ਼ਰਾਧ ਬਾਬਾ ਜੀ ਦੇ ਹੁੰਦੇ ਨੇ, ਜਦੋਂ ਉਰੇ ਸੰਗਤ ਆਉਂਦੀ ਹੈ, ਪੂਰੇ ਇੰਡੀਆ ਚੋਂ ਲੋਕ ਆਉਂਦੇ ਨੇ ਉਰੇ। ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਉਰੇ ਜਦੋਂ ਇੱਥੇ ਪ੍ਰੋਗਰਾਮ ਹੁੰਦਾ ਕੋਈ ਵੀ। ਤੇ ਲੰਗਰ ਉਰੇ ਬਾਰਾਂ ਮਹੀਨੇ ਲੰਗਰ, ਜਦੋਂ ਮਰਜ਼ੀ ਆਓ ਲੰਗਰ ਜਦੋਂ ਮਰਜ਼ੀ ਚੱਲਦਾ ਹੀ ਰਹਿੰਦਾ ਬਾਬਾ ਜੀ ਦੇ ਲੰਗਰ, ਕੋਈ ਕਮੀ ਨਹੀਂ ਉਰੇ ਬਾਬਾ ਜੀ ਦੇ। ਇਹ ਲੰਗਰ ਹਾਲ ਆ ਬਾਈ ਅੰਦਰ, ਇੱਕ ਲੰਗਰ ਹਾਲ ਨਹੀਂ, ਉੱਪਰ ਵੀ ਬਣਿਆ ਹੋਇਆ। ਇਹ ਇੱਧਰ ਸਾਹਮਣੇ ਲੰਗਰ ਤਿਆਰ ਹੁੰਦਾ, ਅੰਦਰ ਰਸੋਈ 'ਚ ਜਾਣ ਦੀ ਇਜਾਜ਼ਤ ਨਹੀਂ ਹੁੰਦੀ। ਇਹ ਲੰਗਰ ਹਾਲ ਹੈ। ਇੱਥੇ ਜਾਣੀ ਇਹ ਹੈ ਵੀ ਜਿਹੜਾ ਲੰਗਰ ਛਕਦਾ ਉਹਦੇ ਸਾਰੇ ਦੁੱਖ ਦੂਰ ਹੁੰਦੇ ਨੇ। ਬਸ ਜੀ, ਬਸ ਬਸ ਬਸ, ਬਹੁਤ ਹੀ ਬਹੁਤ। ਅੱਛਾ, ਚਾਹ ਛਕ ਲਿਆ, ਹੁਣ ਚਾਹ ਛਕ ਕੇ ਚੱਲੇ ਆਂ ਗੱਡੀ ਵੱਲ ਨੂੰ ਤੇ ਚੱਲਦੇ। ਨਵਾਂ ਸਰੋਵਰ ਬਣ ਰਿਹਾ ਜੀ ਬਾਬਾ ਜੀ ਦੇ। ਪਹਿਲਾਂ ਸਰੋਵਰ ਸੀਗਾ, ਡੂੰਘਾ ਬਹੁਤ ਸੀਗਾ, ਜਾਣੀ ਕਿ ਉਹੀ ਪੁਰਾਣਾ ਸੀਗਾ, ਤੇ ਹੁਣ ਨਵਾਂ ਬਣ ਗਿਆ। ਤੁਹਾਨੂੰ ਮੈਂ ਦਿਖਾ ਕੇ ਲਿਆਉਣਾ, ਕੰਮ ਚੱਲ ਰਿਹਾ। ਡੂੰਘਾ ਸੀਗਾ ਬਹੁਤ, ਹੁਣ ਜਾਣੀ ਕਿ ਸਾਰਾ ਪੱਕਾ ਕਰ ਦੇਣਾ, ਹੁਣ ਸਾਰਾ ਪੱਕਾ ਹੋ ਗਿਆ ਇਹ। ਬਸ ਕੰਮ ਚੱਲ ਰਿਹਾ ਪੂਰਾ। ਇਹ ਪਰ ਮੂਰਤੀਆਂ ਨੇ ਪੁਰਾਣੀਆਂ ਹੀ ਨੇ ਉਰੇ। ਆਹ ਦੇਖੋ, ਹੁਣ ਨਵਾਂ ਬਣਿਆ, ਜਾਣੀ ਕਿ ਪਹਿਲਾਂ ਵੀ ਉਰੇ ਸਰੋਵਰ ਸੀਗਾ, ਪਰ ਹੁਣ ਜਾਣੀ ਕਿ ਸਾਰੀਆਂ ਪੌੜੀਆਂ ਪੌੜੀਆਂ ਸਾਰੀਆਂ ਨਵੀਆਂ ਬਣ ਗਈਆਂ ਉਰੇ। ਕੰਮ ਚੱਲ ਰਿਹਾ ਹਲੇ। ਚਲੋ ਚੱਲੀਏ ਹੁਣ ਆਪਾਂ। ਲਓ ਜੀ, ਬਾਬਾ ਜੀ ਦਾ ਦਰਸ਼ਨ ਹੋ ਗਏ, ਨਾਲੇ ਤੁਹਾਨੂੰ ਵੀ ਕਰਾਤੇ ਦਰਸ਼ਨ। ਤੇ ਹੁਣ ਆ ਫੇਰ ਆਪਾਂ ਨੂੰ ਮਿਲ ਗਿਆ ਜਿਹੜਾ ਜਾਂਦੇ ਹੋਏ ਮਿਲਿਆ ਸੀਗਾ ਆਪਾਂ ਨੂੰ। ਇਹ ਸੰਗਤਪੁਰਾ ਪਿੰਡ, ਜਾਣੀ ਕਿ ਮੰਦਰ ਵਾਲੇ ਜਿਵੇਂ ਨਗਰ ਕੀਰਤਨ ਕੱਢਦੇ ਹੁੰਦੇ ਆਪਾਂ, ਉਵੇਂ ਕੱਢ ਰਹੇ ਨੇ।
ਮਾੜੀ ਦਾ, ਮਾੜੀ ਵਾਲਾ, ਮਾੜੀ ਮੰਦਰ ਦਾ ਕਿ ਮਾੜੀ ਦਾ? ਮੰਦਰ ਦਾ।
ਮੰਦਰ ਦਾ ਹੀ ਹੈ।
ਅੱਛਾ, ਜਿਹੜਾ ਸੰਗਤ ਅੰਦਰ ਮੰਦਰ ਆ ਜਿਹੜਾ ਆਪਣੇ ਸੰਗਤਪੁਰੇ, ਠੀਕ ਹੈ। ਕੀ ਕਰ ਰਹੇ ਨੇ?
ਮੂਰਤੀ ਸਥਾਪਨਾ ਹੀ ਗੱਲ।
ਅੱਛਾ, ਮੂਰਤੀ ਸਥਾਪਨਾ, ਠੀਕ ਹੈ, ਠੀਕ। ਮੂਰਤੀ ਸਥਾਪਨਾ, ਮੂਰਤੀ ਸਥਾਪਨਾ, ਮੂਰਤੀ ਸਥਾਪਨਾ, ਮੂਰਤੀ ਸਥਾਪਨਾ, ਮੂਰਤੀ ਸਥਾਪਨਾ, ਮੂਰਤੀ ਸਥਾਪਨਾ। ਭੋਗ ਲੈ ਲਓ ਭਾਈ, ਭੋਗ ਲੈ ਲਓ। ਲਿਆਓ ਬਾਬਾ ਜੀ, ਲਿਆਓ ਲਿਆਓ। ਇੱਧਰ ਆਰਾਮ ਤੋਂ ਫੜ ਲੈ, ਦੇਖਿਓ ਮਾੜਾ। ਫੜ ਲੈ, ਫੜ ਲੈ, ਫੜ ਲੈ, ਲੈ। ਬਸ ਠੀਕ ਆ ਬਾਬਾ ਜੀ, ਲੈ ਲਿਆ, ਧੰਨਵਾਦ ਜੀ, ਜਿਉਂਦੇ ਰਹੋ। ਥੋੜਾ ਹੋਰ ਲੈ ਲਾ ਆਰਾਮ ਨਾਲ।
ਕੀ ਹਾਲ ਆ ਵੀਰ?
ਓਕੇ ਬੰਟੀ, ਜਿਉਂਦੇ ਰਹੋ।
ਭੋਗ ਤੇ ਮਖਾਣੇ ਵੀ ਪਾਏ ਵੀ ਨਹੀਂ।
ਹੋਰ ਟੌਫੀਆਂ ਵੀ ਨੇ। ਮੂਰਤੀ ਸਥਾਪਨਾ ਭਾਈ, ਹੁਣ ਪਤਾ ਲੱਗਿਆ ਮੰਦਿਰ 'ਚ ਕੱਲ ਨੂੰ ਮੂਰਤੀ ਸਥਾਪਨਾ ਹੈ ਸੰਗਤਪੁਰੇ ਸੋਢੀਆਂ ਮੰਦਿਰ 'ਚ। ਇਹ ਜਿਹੜਾ ਪਿੰਡ ਹੈ, ਇਹ ਬਹੁਤ ਪੁਰਾਣਾ ਪਿੰਡ ਹੈ ਵੀ। ਅਮ ਇੱਕ ਦਿਨ ਤੁਹਾਨੂੰ ਇਹ ਪਿੰਡ ਵੀ ਦਿਖਾਊਂਗਾ ਮੈਂ। ਇਹ ਪਿੰਡ ਨਹੀਂ ਸੀਗਾ ਪਹਿਲਾਂ, ਇਹ ਸ਼ਹਿਰ ਸੀਗਾ। ਇਹ ਤੋਂ ਬਾਅਦ ਚ ਸਰਹੰਦ ਸ਼ਹਿਰ ਵਸਿਆ। ਪਹਿਲਾਂ ਜਿਹੜਾ ਬਾਜ਼ਾਰ ਹੁੰਦਾ ਸੀਗਾ, ਉਹ ਇਸ ਪਿੰਡ ਵਿੱਚ ਸੀਗਾ। ਅਮ ਬਾਜ਼ਾਰ ਸੀਗਾ ਜਿਹੜਾ, ਉਰੇ ਸਭ ਕੁਝ ਮਿਲਦਾ ਹੁੰਦਾ ਸੀਗਾ। ਇਹ ਪਿੰਡ ਬਹੁਤ ਵੱਡਾ ਹੈ, ਬਹੁਤ ਪੁਰਾਣਾ ਇਤਿਹਾਸਿਕ ਪਿੰਡ ਹੈ। ਇਹਦਾ ਵੀ ਬਹੁਤ ਬਹੁਤ ਪੁਰਾਣਾ ਇਤਿਹਾਸ ਹੈ ਪਿੰਡ ਦਾ, ਸੰਗਤਪੁਰਾ ਸੋਢੀਆਂ। ਹਾਂਜੀ, ਮੱਥਾ ਟੇਕ ਕੇ ਆ ਗਏ ਆਪਣੇ ਘਰ। ਹੁਣ ਅੱਜ ਦਾ ਬਲੌਗ ਕਰਦੇ ਹਾਂ ਇੱਥੇ ਪੂਰਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਕਰਿਓ ਜੀ, ਤੇ ਮੇਰਾ ਬਲੌਗ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਓਕੇ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੇਂ ਬਲੌਗ 'ਚ। ਓਕੇ ਜੀ।